ਪਰਮ ਸਨਮਾਨਯੋਗ ਸਤ ਸੰਗਿਓ ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਤੂ ਹਰ ਮਹੀਨੇ ਜਿਦਾਂ ਅੱਜ ਵੀ ਭਾਈ ਸਾਹਿਬ ਦੇ ਉਦਮ ਸਦਕੇ ਜਪਤਪ ਚਪੈਰਾ ਸਮਾਗਮ ਵਿੱਚ ਪਹੁੰਚੇ ਹੋ ਸਤਿਗੁਰੂ ਕਿਰਪਾ ਕਰਨ ਸਤਿਗੁਰੂ ਬਖਸ਼ਿਸ਼ ਕਰਨ ਆਓ ਕੁਝ ਸਮਾਂ ਅਰਦਾਸ ਕਰਿਓ ਸਤਿਗੁਰੂ ਤਰਸ ਕਰਕੇ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਗੁਰਮਤ ਵਿਚਾਰਾਂ ਦੀ ਆਪ ਹੀ ਸੇਵਾ ਲੈਣ ਆਓ ਜਿਨੇ ਇੱਥੇ ਬੈਠੇ ਹੋ ਜਿਨੇ ਇੱਕ ਰਾਜ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ ਸਤਿਗੁਰੂ ਦੇ ਪਿਆਰ ਦੇ ਵਿੱਚ ਦੋਵੇਂ ਹੱਥ ਜੋੜ ਲਓ ਜੀ ਸਤਗੁਰੂ ਜੀ ਵੱਲੋਂ ਬੁਲੰਦ ਕੀਤੇ ਫਤੇ ਬਲਾਓ ਪਿਆਰ ਚੱਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਾਣ ਸ੍ਰੀ ਭਗਉਤੀ ਜੀ ਦੀ ਪਾਤਸ਼ਾਹੀ ਦਸਵੀਂ ਦੇ ਵਿੱਚ ਜਦੋਂ ਨੌ ਪਾਤਸ਼ਾਹੀ ਵਿਢਾਈ ਕਰਦੇ ਰੇ ਨਾ ਜੋ ਰੋਜ਼ਾਨਾ ਤੁਸੀਂ ਅਰਦਾਸ ਕਰਦੇ ਹੋ ਜਦੋਂ ਫਿਰ 8ਵੇਂ ਪਾਤਸ਼ਾਹ ਬਾਲਾ ਪ੍ਰੀਤਮ ਜੀ ਦਾ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਪਿੱਤਾ ਜੀ ਦਾ ਨਾਮ ਆਉਂਦਾ ਹੈ ਨਾ ਉਦੋਂ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਤੂੰ ਗੁਰੂ ਹਰਿਕ੍ਰਿਸ਼ਨ ਸਾਹਿਬ ਨੂੰ ਧਿਆ ਪ੍ਰੇਮ ਨਾਲ ਯਾਦ ਕਰ ਤੇਰੇ ਸਾਰੇ ਹੀ ਦੁੱਖ ਦੂਰ ਹੋ ਜਾਣਗੇ ਤਨ ਦੇ ਦੁੱਖ ਵੀ ਦੂਰ ਹੋ ਜਾਣਗੇ ਤੇ ਮਨ ਦੇ ਦੁੱਖ ਵੀ ਦੂਰ ਹੋ ਜਾਣਗੇ ਤੇ ਸਤਿਗੁਰੂ ਤਰਸ ਕਰਨ ਵਾਲਾ ਪ੍ਰੀਤਮ ਜੀ ਆ ਵੀ ਦਾਸ ਗਰੀ ਦੇ ਸਿਰ ਤੇ ਹੱਥ ਰੱਖ ਕੇ ਅੱਜ ਕੁਝ ਵਿਚਾਰਾਂ ਦੀ ਸੇਵਾ ਲੈਣ ਆਪਣੀਆਂ ਵਡਿਆਈਆਂ ਕਰਾਉਣ ਆਓ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਿਵੇਂ ਬਾਲਾ ਪ੍ਰੀਤਮ ਜੀ ਦੀ ਵਡਿਆਈ ਕਰਦੇ ਨੇ 2 ਮਿੰਟ ਹਾਜ਼ਰੀ ਲਾਈਏ ਫਿਰ ਨਾਲ ਨਾਲ ਜਿਵੇਂ ਸਤਿਗੁਰੂ ਜੀ ਕਿਰਪਾ ਕਰਨਗੇ ਆਪਣੇ ਭਲੇ ਵਾਸਤੇ ਆਪਣੇ ਬੱਚਿਆਂ ਦੇ ਭਲੇ ਵਾਸਤੇ ਪਰਿਵਾਰ ਦੇ ਭਲੇ ਵਾਸਤੇ ਆਓ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਗੁਣ ਗਾਈਏ ਪਿਆਰ ਦੇ ਵਿੱਚ ਸ੍ਰੀ ਹਰਿ ਕ੍ਰਿਸ਼ਨ ਤੇ ਆਈਏ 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 ਕ੍ਰਿਸ਼ਨ ਆਈਏ ਸ੍ਰੀ ਹਰਿ ਕ੍ਰਿਸ਼ਨ ਧਿਆਈਏ ਸ੍ਰੀ ਹਰਿ ਕ੍ਰਿਸ਼ਨ ਧਿਆਈਏ ਜਿਸ ਡਿੱਟੇ ਸਭ ਦੁੱਖ ਜਾਏ ਜਿਸ ਡਿੱਟੇ ਸਭ ਦੁੱਖ ਜਾਏ ਇੱਥੇ ਸਭ ਦੁੱਖ ਜਾਏ ਜਿਸ ਡਿਠੇ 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 ਸਭ ਦੁੱਖ ਜਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਬਜਾ ਵਾਲੇ ਪ੍ਰੀਤਮ ਜੀ ਕਹਿੰਦੇ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿੱਟੇ ਸਭ ਦੁੱਖ ਜਾਈ ਸਤ ਸੰਗਿਓ ਸਵਾਕ 5 ਸਾਲ ਦੀ ਦੁਨੀਆਵੀ ਉਮਰ ਹੈ ਬਾਲਾ ਪ੍ਰੀਤਮ ਜੀ ਦੀ ਜਿਸ ਵੇਲੇ ਗੁਰੂ ਨਾਨਕ ਦੇਵ ਜੀ ਦੇ ਘਰ ਦੇ ਮਾਲਕ ਬਣੇ ਉਹਦਾ ਜੋਤ ਦੀ ਕੋਈ ਉਮਰ ਨਹੀਂ ਹੁੰਦੀ ਤੂੰ ਸਤਿਗੁਰੂ ਚਾਹ ਜੁਗੀ ਦੁਨਿਆਵੀ ਉਮਰ ਦੀ ਦਾਸ ਨੇ ਗੱਲ ਕੀਤੀ ਹੈ ਜਦੋਂ ਗੁਰੂ ਨਾਨਕ ਜੀ ਦੇ ਸਿੰਘਾਸਨ ਤੇ ਬਾਲਾ ਪ੍ਰੀਤਮ ਧੰਤਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਬੈਠੇ ਨਾ ਸਤਸੰਗਿਓ ਸਿੱਖ ਸੰਗਤਾਂ ਨੇ ਸਤਿਗੁਰ ਦੇ ਪਿਆਰ ਦੇ ਵਿੱਚ ਸਤਗੁਰੂ ਦੇ ਸਤਕਾਰ ਦੇ ਵਿੱਚ ਇੱਕ ਬੜੀ ਸੁੰਦਰ ਪਾਲਕੀ ਬਣਾਈ। ਹੁਣ ਨਾਲ ਨਾਲ ਦਿਜ਼ਾਰੇ ਕਰਿਓ। ਉਹ ਪਾਲਕੀ ਬਣ ਕੇ ਜਦੋਂ ਤਿਆਰ ਹੋਈ ਨਾ ਕੁਝ ਸੰਗਤਾਂ, ਕੁਝ ਗੁਰਸਿੱਖ ਸਤਗੁਰੂ ਦੀ ਸ਼ਰਨ ਵਿੱਚ ਆਉਂਦੇ ਨੇ ਬਾਲਾ ਪੀ ਤਮਜੀਦੀ ਤੇ ਹੱਥ ਜੋੜ ਕੇ ਬੇਨਤੀ ਕਰਨ ਲਗੇ। ਹੇ ਧੰਤਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਤੁਹਾਡੀ ਕਿਰਪਾ ਦੇ ਨਾਲ ਸੰਗਤਾਂ ਵੱਲੋਂ ਨਵੀਂ ਪਾਲਕੀ ਸਹਿ ਬਣ ਕੇ ਤਿਆਰ ਹੋ ਗਈ ਹੈ ਕਿਰਪਾ ਕਰੋ ਆਪ ਜੀ ਪਾਲਕੀ ਤੇ ਵਿਰਾਜਮਨ ਹੋ ਅਸੀਂ ਸਾਰੇ ਸ਼ਹਿਰ ਦਾ ਚੱਕਰ ਲਾਵਾਂਗੇ ਤਾਂ ਕਿ ਸਾਰੇ ਸ਼ਹਿਰ ਦੀਆਂ ਸੰਗਤਾਂ ਆਪ ਜੀ ਦੇ ਦਰਸ਼ਨ ਕਰਕੇ ਆਪਣੇ ਭਾਗ ਬਣਾ ਸਕਣ ਜਦੋਂ ਸੰਗਤਾਂ ਨੇ ਬੇਨਤੀ ਕੀਤੀ ਤੇ ਸਤਗੁਰੂ ਨੇ ਸੰਗਤਾਂ ਦੀ ਬੇਨਤੀ ਮੰਨ ਲਈ ਹੁਣ ਬਾਲਾ ਪੀਤਮ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਪਾਲਕੀ ਦੇ ਬੈਠੇ ਨੇ ਬਿਰਾਜਮਾਨ ਦੇ ਦਰਸ਼ਨ ਕਰਿਓ ਚਾਰ ਗੁਰਸਿੱਖਾਂ ਨੇ ਪਾਲਕੀ ਨੂੰ ਮੋੜਾ ਦਿੱਤਾ ਜੀ ਪਿੱਛੇ-ਪਿੱਛੇ ਸੰਗਤਾਂ ਨੇ ਗੁਰਬਾਣੀ ਦਾ ਕੀਰਤਨ ਕਰ ਰਹੀਆਂ ਨੇ ਗੁਰੂ ਹਰਿਕ੍ਰਿਸ਼ਨ ਸਾਹਿਬ ਨੂੰ ਧੰਨ ਕਹਿ ਰਹੀਆਂ ਨੇ ਬੜੇ ਪਿਆਰ ਦੇ ਨਾਲ ਸੰਗਤਾਂ ਇਹ ਪੜਦੀਆਂ ਪਈਆਂ ਨੇ ਧੰਤਨ ਧੰਤਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਬੋਲੋ ਧੰਤਨ ਧੰਤਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਫਿਰ ਆਖੋ ਧੰਤਨ ਧੰਤਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਪਿਆਰ ਦੇ ਨਾਲ ਸੰਗਤਾਂ ਪੜਦੀਆਂ ਪਈਆਂ ਫਿਰ ਆਖੋ ਧੰਤਨ ਧੰਤਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜਦੋਂ ਮਾਲਕ ਜੀ ਦਾ ਨਾਮ ਲੈਣਾ ਕਦੀ ਕੰਜੂਸੀ ਨਾ ਕਰਿਆ ਕਰੋ ਇਹਦਾ ਬੜਾ ਵੱਡਾ ਲਾਭ ਜੇ ਕਦੀ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਹੇ ਗਰੀਬ ਨਿਵਾਇ ਸਤਗੁਰੂ ਜੀ ਬਾਲਾ ਪ੍ਰੀਤਮ ਨੂੰ ਧੰਨ ਆਖੀਏ ਗੁਰੂ ਹਰਿਕ੍ਰਿਸ਼ਨ ਸਾਹਿਬ ਨੂੰ ਧੰਨ ਆਖੀਏ ਤੇ ਇਹਦਾ ਲਾਭ ਕੀ ਹੈ ਤੇ ਸਤਿਗੁਰੂ ਫੇਰ ਤੁਹਾਨੂੰ ਸਮਝਾਉਣਗੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਆਵਾਜ਼ ਆਏਗੀ ਤਾਰਿਆ ਜਹਾਨ ਲਹਿਆ ਅਭਿਮਾਨ ਜਿੰਨੀ ਦਰਸ਼ਨ ਪਾਇਆ اے ਬਾਲਾ ਪ੍ਰੀਤਮ ਜੀ ਜਿਨੇ ਤੈਨੂੰ ਇੱਕ ਵਾਰ ਧੰਨ ਕਹਿਤਾ ਜਿੰਨੀ ਤੁਦਨੋਂ ਧੰਨ ਕਿਹਾ اے ਬਾਲਾ ਪ੍ਰੀਤਮ ਜੀ ਜਿਨੇ ਤੈਨੂੰ ਅੰਦਰੋਂ ਪਿਆਰ ਨਾਲ ਇੱਕ ਵਾਰ ਧੰਨ ਕਹਿਤਾ ਜਮਾਂ ਦੀ ਕੀ ਮਜਾਲ ਹੈ ਉਹਦੇ ਕੋਲ ਆ ਜਾਣਾ ਜਿੰਨੀ ਤਦਨੋਂ ਧੰਨ ਕਿਹਾ ਤਿੰਨ ਜਮ ਨੇੜਨਾ ਆਇਆ ਹੁਣ ਸੰਗਤਾਂ ਧੰਨ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਧੰਨ ਕਹਿ ਰਹੀਆਂ ਨੇ ਹੁਣ ਪਾਲਕੀ ਜਾ ਰਹੀ ਸਤਗੁਰੂ ਸ਼ਹਿਰ ਚ ਪਹੁੰਚੇ ਤੇ ਸਤਗੁਰ ਦੇ ਕੰਨਾਂ ਤੇ ਨਾ ਹਾਏ ਹਾਏ ਦੀ ਆਵਾਜ਼ ਪਈ ਹਾਏ ਬੜੀ ਦਰਦ ਹੁੰਦੀ ਹੈ ਹਾਏ ਬੜੀ ਦਰਦ ਹੁੰਦੀ ਹੈ ਸਤਗੁਰ ਨੇ ਜਿਹੜੇ ਸਿੱਖਾਂ ਨੇ ਮੋਢਾ ਹੱਤਾ ਸੀ ਪਾਲਕੀ ਨੂੰ ਉਹਨਾਂ ਨੂੰ ਇਸ਼ਾਰਾ 했다 ਪਾਲਕੀ ਥੱਲੇ ਜ਼ਮੀਨ ਤੇ ਰੱਖੋ ਹੁਣ ਉਹ ਗੁਰਸਿੱਖਾਂ ਨੇ ਪਾਲਕੀ ਨੂੰ ਜ਼ਮੀਨ ਤੇ ਰੱਖਿਆ ਸਤਗੁਰ ਦੀ ਪਾਲਕੀ ਜੋ ਬਾਹਰ ਆਏ ਕੀ ਦੇਖਦੇ ਨੇ ਸਾਹਮਣੇ ਇੱਕ ਸਰੀਰ ਜ਼ਮੀਨ ਤੇ ਬੈਠਾ ਹੋਇਆ ਹੈ ਸਰੀਰ ਤੇ ਕੋੜ ਹੋਇਆ ਹੈ ਮੱਖੀਆਂ ਭਿੰਨ ਭਿੰਨ ਪਈਆਂ ਕਰਦੀਆਂ ਨੇ ਓਏ ਹਾਏ ਹਾਏ ਪਿਆ ਕਰਦਾ ਹੈ ਤੇ ਜਿਸ ਵੇਲੇ ਉਹਨੇ ਬਾਲਾ ਪੀਤਨ ਦੇ ਦਰਸ਼ਨ ਕੀਤੇ ਨਾ ਦੋਵੇਂ ਹੱਥ ਜੋੜਨੇ ਆਖਿਆ ਏ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਤੁਸੀਂ ਗੁਰੂ ਨਾਨਕ ਜੀ ਦੀ ਜੋਤੋਂ ਮਿਰਤੇ ਵੀ ਕਿਰਪਾ ਕਰੋ ਮਿਰਤੇ ਵੀ ਤਰਸ ਕਰੋ ਹੇ ਗਰੀਬ ਨਿਵਾਜ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮੈਂ ਸੁਣਿਆ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿਪਾਲ ਕੂੜ ਤੇ ਕੋੜੀ ਦਾ ਕੋੜ ਦੂਰ ਕੀਤਾ ਆਪ ਜਾ ਕੇ ਉਹਦੇ ਘਰ ਦਾ ਬੂਆ ਖੜਕਾਇਆ ਸੀ ਸਤਗੁਰੂ ਮੈਂ ਇਹ ਵੀ ਸੁਣਿਆ ਜਦ ਗੁਰੂ ਅਮਰਦਾਸ ਜੀ ਦੀ ਸ਼ਰਨ ਵਿੱਚ ਪ੍ਰੇਮਾ ਕੋੜੀ ਆਇਆ ਸੀ ਸਤਬ ਨੇ ਉਹਦਾ ਕੋੜ ਵੀ ਦੂਰ ਕੀਤਾ ਸੀ ਮੱਥੋ ਨਾਮ ਦੀ ਲੜਕੀ ਨਾਲ ਉਹਦਾ ਵਿਆਹ ਵੀ ਕੀਤਾ ਸੀ ਸਮਾਂ ਆਮ ਤੇ ਉਹਨੂੰ ਸਿੱਖੀ ਦੇ ਪ੍ਰਚਾਰ ਵਾਸਤੇ ਮੰਜੀ ਦੇ ਕੇ ਉਹਨੂੰ ਸਿੱਖੀ ਦਾ ਪ੍ਰਚਾਰਕ ਵੀ ਬਣਾਇਆ ਸੀ ਸਤਗੁਰੂ ਕਿਰਪਾ ਕਰੋ ਤੁਸੀਂ ਉਹ ਜੋਤ ਉਹ ਵੇੜ ਕਰੋ ਸਤਗੁਰੂ ਦੀ ਮੇਰਾ ਕੋਰ ਦੂਰ ਕਰੋ ਉਸ ਵੇਲੇ ਬਾਲਾ ਪ੍ਰੀਤਮ ਜੀ ਨੇ ਆਪਣੀ ਜੀਵ ਤੇ ਇੱਕ ਰਮਾਲ ਕੱਢਿਆ ਆਖਿਆ ਗੁਰੂ ਨਾਨਕ ਜੀ ਦੇ ਪਿਆਰ ਦੇ ਵਿੱਚ ਇਹ ਰਮਾਲ ਆਪਣੇ ਸਰੀਰ ਤੇ ਫੇਰ ਜਦੋਂ ਗੁਰੂ ਨਾਨਕ ਜੀ ਦੇ ਪਿਆਰ ਤੇ ਉਹ ਕੋੜੀ ਨੇ ਆਪਣੇ ਸਰੀਰ ਤੇ ਰਮਾਲ ਫੇਰਿਆ ਤਾਂ ਉਹਦਾ ਸਰੀਰ ਕੰਚਨ ਵਰਗਾ ਹੋ ਗਿਆ ਹੁਣ ਸਤਗੁਰੂ ਅਗਾਹ ਚੱਲੇ ਉਹ ਕੋੜੀ ਨੇ ਦੋਵੇਂ ਹੱਥ ਜੋੜਨੇ ਸਤਗੁਰੂ ਦੇ ਅਕਲਵੰਡੀ ਖਲੋ ਗਿਆ हे ਗਰੀਬ ਨਿਵਾਜ ਸਤਗੁਰੂ ਜੀ ਆਪ ਜੀ ਨੇ ਬੜੀ ਕਿਰਪਾ ਕੀਤੀ ਬੜਾ ਤਰਸ ਕੀਤਾ ਗਰੀਬ ਨਿਵਾਜ ਜੀ ਮੇਰੇ ਗਰੀਬ ਦਾ ਮੇਰੇ ਪਾਪੀ ਦਾ ਤੁਸੀਂ ਕੋੜ ਦੂਰ ਕੀਤਾ हे ਗਰੀਬ ਨਿਵਾਜ ਜੀ ਤੁਹਾਡੇ ਚਰਨਾਂ ਦੀ ਬੇਨਤੀ ਹੈ ਬਾਲਾ ਪ੍ਰੀਤਮ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮੁਸਕਰਾਪੇ ਕਹਿੰਦੇ ਭਾਈ ਤੂੰ ਕਿੰਨਾ ਸਾ ਕੋਰ ਦੂਰ ਹੋ ਜਾਵੇ ਮੇਰਾ ਦੁੱਖ ਦੂਰ ਹੋ ਜਾਵੇ ਕੋਰ ਤਾਂ ਤੇਰਾ ਦੂਰ ਹੋ ਗਿਆ ਹੁਣ ਕੀ ਚਾਹੁੰਨਾ ਸਤਗੁਰੂ ਦੀ ਕਿਰਪਾ ਕਰੋ ਵੱਡਾ ਕਰ ਹੈ ਵੱਡੀ ਬਖਸ਼ਿਸ਼ ਕਰ ਦਿਓ ਸਤਗੁਰੂ ਕਹਿੰਦੇ ਖੁੱਲ ਕੇ ਆ ਕੇ ਨਾ ਕੀ ਚਾਹੁੰਨਾ ਸਤਗੁਰੂ ਵੱਡੀ ਬਖਸ਼ਿਸ਼ ਇਹ ਕਰੋ ਕਿਥੇ ਮੇਰੇ ਤਨ ਦਾ ਕੋਰ ਦੂਰ ਕੀਤਾ ਜੇ ਗਰੀਬ ਨਵਾਜ਼ ਉੱਥੇ ਮੇਰੇ ਮਨ ਦਾ ਕੋਰ ਵੀ ਦੂਰ ਕਰ ਦਿਓ ਬੋਲੇ ਈਸ਼ੋ ਨਿਹਾਲ ਸਤ ਸ੍ਰੀ ਅਕਾਲ ਸੁਨਾਪੇ ਕਿ ਦਿਓ ਭਲਿਆ ਜੇ ਚੌਨਾ ਮੰਨ ਦਾ ਕੋੜ ਵੀ ਦੂਰ ਹੋ ਜਾਵੇ ਫਿਰ ਨਾਮ ਜਪਿਆ ਕਰ ਸੰਗਤਾਂ ਦੇ ਵਿੱਚ ਆਇਆ ਕਰ ਸੰਗਤਾਂ 'ਚ ਬੈਠ ਕੇ ਸੰਗਤਾਂ ਨਾਲ ਰਲ ਕੇ ਨਾਮ ਜਪਿਆ ਕਰ ਸ਼ਬਦ ਦੀ ਕਮਾਈ ਕਰ ਜਿਉਂ-ਜਿਉਂ ਨਾਮ ਜਪੇਗਾ ਸੰਗਤਾਂ ਦੇ ਨਾਲ ਮਿਲ ਕੇ ਨਾਮ ਜਪੇਗਾ ਸ਼ਬਦ ਦੀ ਕਮਾਈ ਕਰੇਗਾ ਨਾ ਜਹ ਤੇਨਾ ਬਚਨ ਕਰਦੇ ਆ ਤੇਰਾ ਮਨ ਦਾ ਕੋੜ ਵੀ ਦੂਰ ਹੋ ਜਾਵੇਗਾ ਭਾਗਾਂ ਵਾਲਿਓ ਸਤਿਗੁਰੂ ਅਗਾਹ ਚਲੇਗੇ ਹੁਣ ਇਹ ਕੋੜੀ ਜੋ ਬਿਲਕੁਲ ਤੰਦਰੁਸ ਹੋ ਚੁੱਕਿਆ ਹੈ ਸੰਗਤ ਕਰਦਾ ਹੈ ਸੰਗਤਾਂ 'ਚ ਬੈਠ ਕੇ ਜਿਉ ਜਿਉ ਨਾਮ ਜਪਦਾ ਹੈ ਇਹਦਾ ਮਨ ਦਾ ਕੋੜ ਵੀ ਦੂਰ ਹੁੰਦਾ ਜਾਂਦਾ ਹੈ ਤੁਨ ਮੰਗਾ ਕੋੜ ਹੁੰਦਾ ਕੀ ਹੈ ਈਰਖਾ ਦਵੇਸ਼ ਲੋਭ ਕਰਨਾ ਹੰਕਾਰ ਆ ਜਾਣਾ ਚੁਗਲੀ ਨਿੰਦਿਆ ਇਹ ਮੰਦੇ ਕੋੜ ਨੇ ਸਤਸੰਗੀਓ ਆਓ 2 ਮਿੰਟ ਅਸੀਂ ਵੀ ਹਾਜ਼ਰੀ ਲਗਾਈਏ ਇਹ ਬਾਲਾ ਪ੍ਰੀਤਮ ਜੀ ਜਿਵੇਂ ਤੁਸੀਂ ਉਹ ਕੋੜੀ ਦਾ ਤੰਦ ਦਾ ਕੋੜ ਵੀ ਦੂਰ ਕੀਤਾ ਮੰਨ ਦਾ ਕੋੜ ਵੀ ਦੂਰ ਕੀਤਾ اے ਗਰੀਬ ਨਿਵਾਜ ਅਸੀਂ ਵੀ ਮੰਨ ਦੇ ਕੋੜੀ ਆਂ ਸਾਡੇ ਅੰਦਰੋਂ ਈਰਖਾ ਨਹੀਂ ਜਾਂਦੀ ਸਾਡੇ ਅੰਦਰ ਲੋਭ ਨਹੀਂ ਜਾਂਦਾ ਸਾਡੇ ਅੰਦਰੋਂ ਹੰਕਾਰ ਨਹੀਂ ਜਾਂਦਾ ਸਾਡੀ ਇਹ ਚੁਗਲੀ ਦੀ ਆਦਤ ਨਿੰਦਿਆ ਦੀ ਆਦਤ ਨਹੀਂ ਜਾਂਦੀ اے ਗਰੀਬ ਨਿਵਾਜ ਬਾਲਾ ਪ੍ਰਿੰਤਮ ਜੀ ਵੱਡਾ ਦਿਹਾਰਾ ਆ ਰਿਹਾ ਹੈ ਵੱਡੀਆਂ ਬਖਸ਼ਿਸ਼ਾਂ ਕਰੋ اے ਗਰੀਬ ਨਿਵਾਜ ਕਿਰਪਾ ਕਰੋ ਸਾਡੇ ਵੀ ਮੰਨ ਦਾ ਕੋੜ ਦੂਰ ਕਰੋ ਆਓ ਆਪਣੇ ਲਈ ਵੀ ਅਰਦਾਸ ਕਰਿਓ ਆਪਣੇ ਪਰਿਵਾਰ ਲਈ ਵੀ ਅਰਦਾਸ ਕਰਿਓ ਇੱਕ ਦੋ ਮਿੰਟ ਇਹ ਹਾਜ਼ਰੀ ਲਗਾਈਏ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿ ਸਤਿਨਾਮ ਵਾਹਿਗੁਰੂ ਸਤ ਸਤਨਾ ਧਨ ਵਾਲਾ ਸਭ ਦੀ ਸਾਰੀ ਸੰਗਤ ਦੇ ਕਿਰਪਾ ਕਰਵਾਜੇ ਸਤ ਉਨੇ ਇਹ ਕੋਈ ਦਾ ਤੰ ਦਾ ਕੋੜ ਵੀ ਦੂਰ ਕੀਤਾ ਤੇ ਇਹਨੂੰ ਉਪਦੇਸ਼ ਦਿੱਤਾ ਕਿ ਨਾਮ ਜਪਿਆ ਕਰ ਸ਼ਬਦ ਦੀ ਕੁਮਾਰੀ ਕਰ ਜਿਉਂ-ਜਿਉਂ ਨਾਮ ਜਪੇਗਾ ਤੇਰਾ ਮਨ ਦਾ ਕੋੜ ਵੀ ਦੂਰ ਹੋ ਜਾਵੇਗਾ ਸਤ ਸੰਗਿਓ ਸਤ ਗੁਰੂ ਜੀ ਹੁਣ ਸੰਗਤਾਂ ਨੂੰ ਉਤਾਰਦੇ ਪਏ ਨੇ ਉਪਦੇਸ਼ ਦੇ ਰਹੇ ਨੇ ਹੁਣ ਦੇਸ਼ਾਂ ਵਿਦੇਸ਼ਾਂ ਵਿੱਚ ਇਹ ਖਬਰ ਪਹੁੰਚ ਗਈ ਕਿ ਗੁਰੂ ਹਰਿਐ ਸਾਹਿਬ ਜੀ ਨੇ ਆਪਣੇ ਛੋਟੇ ਛੋਟੇ ਸਪੁੱਤਰ श्री हर किशन साहिब ने गुण नारकी ਦੇ ਘਰ ਦਾ مالک ਬਣਾ ਦਿੱਤਾ ਹੈ। 사ਤਸੰਗੀਏ ਦੂਰੋ ਦੂਰੋ ਸੰਗਤਾਂ 사ਤਗੁਰ ਦੇ ਦਰਸ਼ਨਾਂ ਵਾਸਤੇ ਹੋਣੀਆਂ ਸ਼ੁਰੂ ਹੋ ਗਈਆਂ। श्री हरि कृष्ण जगत गुरु भए। ਦੇਸ ਬਦੇਸਨ ਮੈਂ ਬਿਦ ਭਏ ਪ੍ਰਭੂਤਮ ਕੇ ਤਖਤ ਬਿਰਾਜੇ ਸਰਬਉਤਮ ਕੇ ਤਖਤ ਬਿਰਾਜੇ ਭਾਵ ਸ਼੍ਰੋਮਣੀ ਤਖਤ ਗੁਰਨਾਇਕ ਜੀ ਦੇ ਘਰ ਵਾਲਾ ਉਹਦੇ ਉੱਪਰ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਬਿਰਾਜਮਨ ਹੋਏ ਨੇ ਪਿਆਰ ਚ ਸਰਬਉਤਮ ਕੇ ਤਖਤ ਬਿਰਾਜੇ ਜਿਨ ਦਰਸ਼ਨ ਤੇ ਸੰਕਟ ਪਾਜੇ ਬੋਲੋ ਜਿਨ ਦਰਸ਼ਨ ਤੇ ਸੰਕਟ ਪਾਜੇ ਜਿਨ ਦਰਸ਼ਨ ਤੇ ਸੰਕਟ ਪਾਜੇ ਦੂਰੋ ਦੂਰ ਸੰਗਤਾਂ ਸਾਧੂ ਪਤਿ ਦਿਦਾਰਿਆਂ ਵਾਸਤੇ ਹੁੰਦੀਆਂ ਨੇ ਤੇ ਲੰਮੇ ਦੇਸ਼ ਤੋਂ ਵੀ ਸੰਗਤ ਤੁਰੀ ਸੰਗਤ ਜਥਾ ਤੁਰਿਆ ਸਾਧੂ ਪਤਿ ਦਿਦਾਰਿਆਂ ਵਾਸਤੇ ਇਹ ਸੰਗਤਾਂ ਜਿਹੜੇ ਤੁਰ ਪਈਆਂ ਰਸਤੇ 'ਚ ਇੱਕ ਚੋਰ ਹੈ ਗੁਰਮਖੋ ਦਾ ਨਾਮ ਹੈ ਜਸਵੰਤ ਰਾਏ ਉਹਨੇ ਵੇਖਿਆ ਇਹ ਜਥਾ ਬੜਾ ਸ਼ਾਊਕਰ ਲੱਗਦਾ ਹੈ ਇਹਦੇ ਲੋਕ ਸ਼ੌਅ ਕਰਦੇ ਨੇ ਇੰਨਾ 포ਟਲੀਆਂ ਬੰਨੀਆਂ ਹੋਈਆਂ ਵਿੱਚ ਮਾਇਆ ਵੀ ਹੋਵੇਗੀ ਕਿਉਂ ਨਾ ਹੋਵੇ ਮੈਂ ਵੀ ਇਹ ਜਥੇ ਚ ਦੱਲ ਜਾਵਾਂ ਤੇ ਸਮਾਂ ਆਉਂ ਤੇ ਮੌਕਾ ਵੇਖ ਕੇ ਮੈਂ ਇਹ ਚੋਰੀਆਂ ਕਰਾਂਗਾ ਫਿਰ ਜਥੇ ਤੋਂ ਵਖਰਾ ਹੋ ਜਾਵਾਂਗਾ ਇਹ ਜਿਸਵੰਤ ਦਾ ਇਹ ਜੋਰ ਵੀ ਜਥੇ ਚ ਦਲ ਗਿਆ ਇਹਨੇ ਬੜਾ ਜਦਨ ਕੀਤਾ ਕਿ ਮੈਨੂੰ ਮੌਕਾ ਮਿਲੇ ਮੈਂ ਚੋਰੀ ਕਰਾਂ ਮੌਕਾ ਨਹੀਂ ਮਿਲਿਆ ਇਹ ਕਰਦਿਆਂ ਕਰਦਿਆਂ ਕੀਰਤਪੁਰ ਸਾਹਿਬ ਪਹੁੰਚ ਗਏ ਰਾਤ ਦਾ ਸਮਾਂ ਸੀ ਤੇ ਸੰਕਾ ਫਿਰ ਰਾਤ ਨੂੰ ਜਲ ਪਾਣੀ ਛੱਕ ਕੇ ਆਰਾਮ ਤੇ ਹੋ ਗਈਆਂ ਇਹ ਰਾਜਾ ਜਾਗਦਾ ਰਿਹਾ ਇਹਨੇ ਗੰਢਾਂ ਖੋਲੀਆਂ ਕਈ ਵਾਰ ਪਰ ਮੌਕਾ ਨਹੀਂ ਮਿਲਿਆ ਕਿ ਚੋਰੀ ਕਰਨ ਦਾ ਇਧਰ ਅਮਰਤ ਵੇਲਾ ਹੋਇਆ ਹੁਣ ਸੰਗਤਾਂ ਵੇਚਦੀਆਂ ਸਾਡੀਆਂ ਗੰਢਾਂ ਖੁੱਲੀਆਂ ਹੋਈਆਂ ਨੇ ਸਮਾਨ ਵੀ ਪੂਰਾ ਹੈ ਲੱਗਦਾ ਕਿਸਨੇ ਭਲੇਖੇ ਨਾਲ ਕੋਈ ਗੰਢ ਖੋਲਦੀ ਇੱਕ ਨੇ ਦੂਜੇ ਨੇ ਦੂਜੇ ਨੇ ਤੀਜੇ ਨੂੰ ਆਖਿਆ ਲੱਗਦਾ ਸੰਗਤਾਂ ਨੇ ਭਲੇਖੇ ਨੇ ਇੱਕ ਦੂਜੇ ਦੇ ਗੰਢਾਂ ਖੋਲਦੀਆਂ ਨੇ ਇਹ ਸਾਰੀ ਰਾਜ ਜਸਵੰਤਰਾ ਜਾਗਦਾ ਰਿਹਾ ਹੁਣ ਦਿਨ ਚੜਿਆ ਜਦੋਂ ਅਮਰਤ ਵੇਲਾ ਹੋਇਆ ਇਧਰ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੀਵਾਨ ਦੇ ਵਿੱਚ ਗੁੰਜੇ ਨੇ ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਹੈ। ਤੋਂ ਸੰਗਤਾਂ ਜਥੇਦਾਰ ਆਏ ਉਹਨੇ ਮੋਢੇ ਤੇ ਵੜ ਕੇ ਲਾਇਆ। ਉਹ ਭਲਿਆ ਤੂੰ ਵੀ ਉੱਠ ਇਸ਼ਨਾਨ ਪਾਣੀ ਕਰ ਜਾ ਕੇ ਗੁਰੂ ਜੀ ਦੇ ਦਰਸ਼ਨ ਕਰਕੇ ਆਪਣੇ ਭਾਗ ਬਣਾ। ਹੁਣ ਇਹ ਵੀ ਉੱਠਿਆ ਇਸ਼ਨਾਨ ਪਾਣੀ ਕੀਤਾ ਤੇ ਇਹ ਵੀ ਸੰਗਤ ਗਿਆ ਜਦੋਂ ਇਧਰੋਂ ਆਸਾ ਦੀ ਵਾਰ ਦੇ ਕੀਰਤਨ ਦਾ ਭੋਗ ਪਿਆ ਇਹਨੇ ਜਾ ਕੇ ਸਾਧੂ ਦੇ ਚਰਨਾਂ 'ਚ ਨਮਸ਼ਕਾਰ ਕੀਤੀ। ਜਦੋਂ ਨਮਸ਼ਕਾਰ ਕੀਤੀ ਜਸਵੰਤ ਰਾਏ ਨੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਇਹਦੇ ਵੱਲ ਦੇਖ ਕੇ ਥੋੜਾ ਮੁਸਕਰਾ ਪਏ ਕਿੰਨੇ ਜਸਵੰਤ ਰਾਏ ਇਹ ਗੱਲ ਦੱਸ ਜਦੋਂ ਜੰਗਲ 'ਚ ਅੱਗ ਲੱਗੀ ਹੋਵੇ ਨਾ ਲੋਕ ਨਦੀ ਵੱਲ ਜਾਂਦੇ ਨੇ ਨਦੀ ਛਾਲ ਮੜ ਕੇ ਆਪਣਾ ਬਚਾਅ ਕਰਦੇ ਨੇ ਪਰ ਜਦੋਂ ਨਦੀ ਨੂੰ ਅੱਗ ਲੱਗ ਜਾਵੇ ਲੋਕ ਵਿਚਾਰੇ ਕਿੱਥੇ ਜਾਣਗੇ ਉਹ ਜੀਵ ਜੰਤੂ ਵਿਚਾਰੇ ਕਿੱਥੇ ਜਾਣਗੇ ਉਹ ਜਸਵੰਤ ਰਾਏ ਇਹ ਗੱਲ ਦੱਸ ਜਦੋਂ ਕੋਈ ਪਰਜਾ ਤੇ ਜ਼ੁਲਮ ਕਰਦਾ ਹੈ ਜਦੋਂ ਕੋਈ ਪਰਜਾ ਤੇ ਅਤਿਆਚਾਰ ਕਰਦਾ ਹੈ ਲੋਕ ਰਾਜੇ ਕੋਲ ਜਾਂਦੇ ਨੇ ਰਾਜੇ ਕੋਲ ਜਾ ਕੇ ਫਰਿਆਦ ਕਰਦੇ ਨੇ ਪਰ ਜੇ ਰਾਜਾ ਹੀ ਅਤਿਆਚਾਰੀ ਬਣ ਜਾਵੇ ਲੋਕ ਵਿਚਾਰੇ ਕਿੱਥੇ ਜਾਣਗੇ ਕਿੱਥੇ ਫਰਿਆਦ ਕਰਨਗੇ ਉਹ ਜਿਸਵੰਤਰ ਆਏ ਲੋਕ ਸੰਗਤ ਵਿੱਚ ਆ ਕੇ ਆਪਣੇ ਭੁੱਲਾਂ ਬਖਸ਼ਾਉਂਦੇ ਨੇ ਆਪਣੇ ਪਾਪ ਬਖਸ਼ਾਉਂਦੇ ਨੇ ਸੰਗਤ ਵਿੱਚ ਇਸ ਕਰਕੇ ਆਈਦਾ ਹੈ ਕਿ ਆਪਣੇ ਗੁਨਾਹ ਬਖਸ਼ਾ ਲਈਏ ਜੈਸਾ ਵਾਲਿਖ ਭਾਈ ਸੁਭਾਈ ਲੱਖ ਅਪਰਾਧ ਕਮਾਵੇ ਕੜ ਉਪਦੇਸ਼ ਛੜਕੇ ਬਹੁ ਪਾਤੀ ਬਹੁ ਪਿਤਾ ਗੱਲ ਲਾਵੇ ਪਿਛਲੇ ਔਗਣ ਬਖਸ਼ਲੇ ਤਬ ਅੱਗੇ ਮਾਰਗ ਪਾਵੇ ਸੰਗਤ ਇਹ ਆ ਕੇ ਅਰਦਾਸ ਕਰਦੀ ਹੁੰਦੀ ਹੈ ਪਰ ਜੇ ਕੋਈ ਸੰਗਤ ਆ ਕੇ ਗਲਤੀਆਂ ਕਰੇ ਉਹ ਫਿਰ ਕਿੱਥੇ ਬਖਸ਼ਿਆ ਜਾਏਗਾ ਉਹ ਜਸਵੰਤ ਰਾਏ ਤੂੰ ਇਹ ਗੁਰਬਾਣੀ ਦੀ ਪੰਕਤੀ ਨਹੀਂ ਸੁਣੀ ਸਤਿਗੁਰੂ ਜੀ ਕਹਿਰੀ ਕਿੰਦੇ ਚੋਰ ਕੀ ਹਾਂ ਮਾ ਭਰੇ ਨਾ ਕੋਏ ਚੋਰ ਕੀ ਆ ਚੰਗਾ ਕਿਉ ਹੋਏ ਜਦੋਂ ਸਤਿਗੁਰੂ ਇਹ ਗੱਲ ਆਖੀ ਇਹ ਪੰਕਤੀ ਬੋਲੀ ਨਾ ਉਸ ਵੇਲੇ ਸਤਿਗੁਰੂ ਦੇ ਚਰਨਾਂ ਦੇ ਆਪਣਾ ਮੱਥਾ ਰੱਖਤਾ ਤੇ ਪੁੱਭਾ ਮਾਰ ਕੇ ਰੋ ਪਿਆ हे ਬਾਲਾ ਪ੍ਰੀਤਮ ਜੀ ਮੇਰੇ ਗੁਨਾਹ ਬਖਸ਼ ਲੋ हे ਬਾਲਾ ਪ੍ਰੀਤਮ ਜੀ ਮੇਰੀਆਂ ਭੁੱਲਾਂ ਬਖਸ਼ ਲੋ ਤੁਸੀਂ ਬਖਸ਼ਿ ਨਾ ਹਰੋ ਗੁਰਨਾਨਕ ਜੀ ਦਾ ਘਰ ਬੜਾ ਵੱਡਾ ਹੈ। हे ਗਰੀਬ ਨਵਾਜ ਗੁਰਨਾਨਕ ਪਾਤਸ਼ਾਹ ਨੇ ਭੂਮੀਏ ਜੋੜ ਨੂੰ ਬਖਸ਼ਿਆ ਸਤਿਗੁਰ ਤੁਸੀਂ ਮੈਨੂੰ ਬਖਸ਼ ਦਿਓ। ਗੁਰ ਅਰਜਨ ਦੇ ਪਿਤਾ ਦੀ ਸ਼ਰਨ ਜਦੋਂ ਭਾਈ ਬਿਧੀ ਚੰਜੀ ਆਏ ਤੇ ਸਤਿਗੁਰ ਨੇ ਸਿਰ ਤੇ ਹੱਥ ਰੱਖਿਆ ਬੜੀਆਂ ਵੱਡੀਆਂ ਵੱਡੀਆਂ ਸਿਵਾਵਾਂ ਲਈਆਂ ਇਨਸਾਨ। हे ਗਰੀਬ ਨਵਾਜ ਮੈਨੂੰ ਬਖਸ਼ ਲੋ ਤੁਸੀਂ। ਤੇ ਉਸ ਵੇਲੇ ਸਤਿਗੁਰੂ ਜੀ ਨੇ ਇੱਕ ਸੰਗਤ ਪ੍ਰਣ ਕਰ ਅਕਬਰ ਨੇ ਚੋਰੀ ਦੀ ਕਰਾਂਗਾ। ਇਨੇ ਫਿਰ ਸੰਗਤ ਦੁਮੇ ਹੱਥ ਧਰ ਕੇ ਸੰਗਤ ਕੋਲੋਂ ਮਾਫੀ ਵੀ ਮੰਗੀ ਸੰਗਤ ਕੋਲੋਂ ਫਿਰ ਆਖਿਆ ਸੰਗਤ ਜੀ ਮੇਰੀਆਂ ਪਿਛਲੀਆਂ ਭੁੱਲਾਂ ਬਖਸ਼ ਲਿਓ ਅੱਜ ਤੋਂ ਮੈਂ ਚੋਰੀ ਨਹੀਂ ਕਰਾਂਗਾ ਤੇ ਆਖਣਗਾ ਏ ਬਾਲਾ ਪ੍ਰੀਤਮ ਜੀ ਮੈਨੂੰ ਵੀ ਆਪਣੀ ਸਿੱਖੀ ਬਖਸ਼ੋ ਫਿਰ ਸਤਗੁਰੂ ਨੇ ਇਹਨੂੰ ਆਪਣੀ ਸਿੱਖੀ ਬਖਸ਼ੀ ਸਤਗੁਰੂ ਜੀ ਆਖਣ ਲੱਗੇ ਭਾਈ ਤੂੰ ਸੰਗਤ ਦੀ ਸੇਵਾ ਕਰਿਆ ਕਰ ਸਤਗੁਰੂ ਹੋਰ ਉਪਦੇਸ਼ ਮੇਰੇ ਵਾਸਤੇ ਕੀ ਆ ਸਤਗੁਰੂ ਜੀ ਆਖਣ ਲੱਗੇ ਕੁਝ ਦਿਨ ਸੇਵਾ ਕਰਨੀ ਹੈ ਉਸ ਤੋਂ ਬਾਅਦ ਫੇ ਸੱਚੀ ਸਤਿ ਕਿਰਤ ਕਰਨੀ ਹੈ ਆਪਣੀ ਇਨੇ ਕੁਝ ਦਿਨ ਸੇਵਾ ਕੀਤੀ ਸਤਬ ਨੇ ਇੱਕ ਦਿਨ ਆਪਣੇ ਕੋਲ ਬੁਲਾਇਆ ਆਖਿਆ ਭਾਈ ਜਸਵੰਤ ਰਾਏ ਜੀ ਹੁਣ ਤੁਹਾਡੇ ਨਾਲ ਭਾਈ ਲੱਗ ਗਿਆ ਭਾਈ ਜਸਵੰਤ ਰਾਏ ਜੀ ਤੁਸੀਂ ਹੁਣ ਕਸੂਰ ਵੱਲ ਚਲੇ ਜਾਓ ਉੱਥੇ ਜਾ ਕੇ ਆਪਣੀ ਕਿਰਤ ਵੀ ਕਰੋ ਤੇ ਨਾਮ ਵੀ ਜਪੋ ਤਹੋਰ ਨਾਲ ਲੁੱਟਿਆ ਨੂੰ ਵੀ ਪਰਮੇਸ਼ਰ ਦੇ ਨਾਲ ਜਰੂਰ ਸਤ ਸੰਗਿਓ ਇਹ ਸਤਬ ਕੋ ਆਗਿਆ ਲੈ ਕੇ ਜਦੋਂ ਫਿਰ ਚੱਲਿਆ ਨਾ ਸਤਬ ਨੇ ਇੱਕ ਵਾਰ ਫਿਰ ਆਵਾਜ਼ ਮਾਰੀ ਜਸਵੰਤ ਰਾਏ ਇਹ ਗੁਰਨਾਨਕ ਜੀ ਦੇ ਘਰ ਦਾ ਉਪਦੇਸ਼ ਹੀ ਕਦੀ ਇਹ ਨਾ ਭੁੱਲਨੀ ਸੱਚੀ ਸੱਚੀ ਕਿਰਤ ਕਰਨੀ ਹੈ ਕਿਰਤ ਕਰੋ ਨਾਮ ਜਪੋ ਤੇ ਵੰਡ ਛਕੋ ਕਿਰਤ ਵੀ ਸੱਚੀ ਸੱਚੀ ਕਰਨੀ ਹੈ ਨਾਮ ਜਪਣਾ ਹੈ ਤੇ ਵੰਡ ਕੇ ਛਕਣਾ ਹੈ ਕਾਲ ਖਾਏ ਕਿਛੋਥੋਂ ਦੇ ਨਾਨਕ ਰਾ ਪਛਾਣੇ ਇਸੇ ਭਾਗਾਂ ਵਾਲਿਓ ਅਜੇ ਜਸਵੰਤਰ ਆਏ ਵੀ ਗੁਰ ਨਾਨਕ ਦੇਵ ਜੀ ਦੇ ਘਰ ਦਾ ਸਿੱਖ ਬਣ ਗਿਆ ਬਾਲਾ ਪ੍ਰੀਤਮ ਨੇ ਕਿਰਪਾ ਕੀਤੀ ਇੱਕ ਕਿਰਤੀ ਹੁਤੀ ਕਿਰਤ ਵੀ ਕਰਦਾ ਹੈ ਨਾਮ ਵੀ ਜਪਦਾ ਹੈ ਤੇ ਟੁੱਟਿਆਂ ਨੂੰ ਪਰਮੇਸ਼ਰ ਨਾਲ ਜੋੜਦਾ ਹੈ ਕਿਰਪਾ ਕੀਤੀ ਬਾਲਾ ਪ੍ਰੀਤਮ ਜੀ ਦੀ ਆਖੋ ਤੁੰਤਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਆਓ ਗੁਰਮਕੂ ਜਿੰਨਾ ਕ ਸਮਾ ਹੁਕਮ ਹੋਇਆ ਸੀ ਸਮਾਉ ਉਜਕੇ ਹੈ ਮੈਂ ਪੂਰਾ ਯਤਨ ਕੀਤਾ ਕਿ ਸੰਖੇਪ ਤੇ ਤੁਹਾਡੇ ਨਾਲ ਸਾਂਝ ਪਾਈ ਜਾਵੇ ਕਿ ਚਲੋ ਹਾਜ਼ਰੀ ਲੱਗਦੇ ਵੇ ਬਾਲਾ ਪ੍ਰੀਤਮ ਦਾ ਪ੍ਰਕਾਸ਼ ਤੇ ਆ ਰਿਹਾ ਹੈ ਇੱਕ ਵਾਰ ਇਹ ਪੰਕਤੀ ਪੜ ਲਓ ਫਿਰ 10 ਵੇਲੇ ਸਮਾਪਤੀ ਹੈ ਸ੍ਰੀ ਹਰਿ ਕ੍ਰਿਸ਼ਨ ਤੇ ਆਈਏ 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 श्री हर कृष्ण ताई श्री हर कृष्ण ते आ श्री हर कृष्ण ते जिठे सब दुख जा जिस जिठे सब दुख जिस जिठे सब दुख जा जिस ॾिठ सब दुख जा ਜਪ ਲਗੀ ਕਹਿੰਦੇ ਕਹਿੰਦੇ हे ਬਾਲਾ ਪ੍ਰੀਤਮ ਜੀ हे ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਤੁਸੀਂ ਸਾਰੀਆਂ ਸਿਆਣਪਾਂ ਅਤੇ ਮੇਹਰਾਂ ਦੇ ਭੰਡਾਰ ਹੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਗੁਰੂ ਹਰਿਕ੍ਰਿਸ਼ਨ ਸਾਹਿਬ ਇਹ ਬਾਲਾ ਪ੍ਰੀਤਮ ਜੀ ਭਾਈ ਨੰਦ ਲਾਲ ਪਿਆਰ ਦੇ ਕਹਿੰਦੇ ਤੁਸੀਂ ਸਾਰੀਆਂ ਸਿਆਣਪਾਂ ਤੇ ਮੇਹਰਾਂ ਦੇ ਪੰਡਾਰ ਹੋ ਆਓ ਵਿਚਾਰ ਕਰਦੇ ਕਿ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ ਸਤਿਗੁਰੂ ਜੀ ਬਖਸ਼ਣ ਜੋਗ ਨੇ ਸਤਿਗੁਰੂ ਜੀ ਸਾਹਿਬ ਸਤਿਗੁਰੂ ਬਖਸ਼ਣ ਜੋਗ ਹੈ ਅੰਤਾਂ ਦਾ ਧੰਨਵਾਦ ਜੁਗੋ ਜੋ ਕਲ ਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ ਜਿਨ੍ਹਾਂ ਨੇ ਆਪਣੀ ਗੋਦ ਵਿੱਚ ਤੁਹਾਡੇ ਦਰਸ਼ਨ ਕਰਾਏ ਭੁੱਲਾਂ ਬਖਸ਼ੋ ਪਿਆਰ ਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ